ਦੂਸਰੀ ਜਾਤ ਵਿੱਚ ਵਿਆਹ ਕਰਵਾਉਣ ਨਾਲ ਨਿਆਣਿਆਂ ਨੂੰ ਬਹੁਤ ਕਨਫਿਊਜ਼ਨ ਹੋ ਜਾਂਦੀ ਹੈ। ਕਿਸੇ ਜੱਟ ਦੇ ਮੁੰਡੇ ਦਾ ਆੜ੍ਹਤੀਏ ਦੀ ਕੁੜੀ ਨਾਲ ਪਿਆਰ ਹੋ ਗਿਆ ਤੇ ਉਹਨਾਂ ਵਿਆਹ ਕਰਵਾ ਲਿਆ। ਘਰ ਵਿੱਚ ਠੇਠ ਪੰਜਾਬੀ ਹੀ ਬੋਲਦੇ ਸਨ ਸਾਰੇ, ਸੋ ਨਿਆਣੇ ਵੀ ਲੱਗ ਗਏ ਠੇਠ ਪੰਜਾਬੀ ਬੋਲਣ ਤੇ ਕਦੇ-ਕਦੇ ਬੱਕਰੇ ਬੁਲਾਉਣ। ਪਰ ਬਾਣੀਏ ਬਾਰੇ ਮਸ਼ਹੂਰ ਹੈ ਕਿ ਉਹ ਬੜੇ ਅਗਾਂਹ-ਵਧੂ ਹੁੰਦੇ ਹਨ ਤੇ ਪੜ੍ਹਾਈ-ਲਿਖਾਈ ਵਿੱਚ ਵਾਧੂ ਤੇ ਹਰ ਗੱਲ ਨੂੰ ਪੈਸੇ ਨਾਲ ਤੋਲਦੇ ਹਨ। ਉਦੋਂ ਕੁਝ ਉਹ ਆਪਣੇ ਨਿਆਣਿਆਂ ਨੂੰ ਵੀ ਸਿਖਾਉਂਦੇ ਹਨ। ਲਓ ਜੀ, ਮੁੰਡੇ ਨੂੰ ਕਦੇ ਮਾਂ ਆਪਣੇ ਕਰਮ ਸਿਖਾਵੇ ਅਤੇ ਕਦੇ ਬਾਪ ਆਪਣੇ ਸੱਭਿਆਚਾਰ ਪੜ੍ਹਾਵੇ। ਨਿਆਣੇ ਵਿਚਾਰੇ ਕਨਫਿਊਜ਼ ਹੋ ਗਏ, ਹਰ ਕੰਮ ਵਿੱਚ ਦੋ-ਚਿੱਤਾ। ਇੱਕ ਦਿਨ ਉਹ ਆਪਣੇ ਪਾਪਾ ਕੋਲ ਆਇਆ ਤੇ ਬੋਲਿਆ, "ਪਾਪਾ, ਇੱਕ ਪ੍ਰੌਬਲਮ ਆ ਗਈ ਹੈ, ਸਮਝ ਨਹੀਂ ਆਉਂਦਾ ਕੀ ਕਰਾਂ?" "ਦੱਸ ਪੁੱਤ, ਮੈਨੂੰ ਦੱਸ, ਮੈਂ ਤਾਂ ਲਿਆ ਦੂੰ ਨ੍ਹੇਰੀਆਂ।" ਪੁੱਤ ਬੋਲਿਆ, "ਪਾਪਾ, ਇੱਕ ਗੱਲ ਦੱਸੋ, ਕੀ ਮੈਂ ਬਾਣੀਆ ਹਾਂ ਕਿ ਜੱਟ?" "ਬੇਟਾ, ਤੂੰ ਕਿਉਂ ਪੁੱਛਣਾ ਚਾਹੁੰਦਾ ਹਾਂ?" ਪਿਓ ਨੇ ਉਸਦੀ ਮਾਂ ਨੂੰ ਆਉਂਦੇ ਵੇਖ ਲਿਆ ਸੀ, ਵਰਨਾ ਉਸਨੇ ਕੁਝ ਹੋਰ ਕਹਿਣਾ ਸੀ। ਮਾਂ ਬੋਲੀ, "ਬੇਟਾ, ਆਪਾਂ ਸਾਰੇ ਇਨਸਾਨ ਹਾਂ, ਸਿਰਫ਼ ਪੈਸੇ ਕਮਾਉਣ ਬਾਰੇ ਹੀ ਸੋਚਿਆ ਕਰ।" "ਪਰ ਸਮੱਸਿਆ ਕੀ ਹੈ?" "ਸਾਡੇ ਸਕੂਲ ਵਿੱਚ ਇੱਕ ਬੱਚਾ ਆਪਣਾ ਸਾਈਕਲ ਵੇਚ ਰਿਹਾ ਹੈ ਤੇ ਮੈਨੂੰ ਬਹੁਤ ਹੀ ਪਸੰਦ ਹੈ। ਉਹ 500 ਰੁਪਇਆ ਮੰਗਦਾ ਹੈ। ਮੈਂ ਸ਼ਸ਼ੋਪੰਜ ਵਿੱਚ ਹਾਂ ਕਿ ਮੈਂ ਉਸਦੇ ਨਾਲ ਡੀਲ ਕਰਾਂ ਕਿ 400 ਰੁਪਇਆ ਦੇ ਦੇਵਾਂ ਕਿ ਬਿਨਾਂ ਡੀਲ ਕੀਤਿਆਂ ਹੀ ਖੋਹ ਲਵਾਂ।" ਭਾਗ ਦੂਜਾ। ਇੱਕ ਪਿੰਡ ਦੇ ਸਕੂਲ ਦੀ ਹਿੰਦੀ ਪੜ੍ਹਾਉਣ ਵਾਲੀ ਟੀਚਰ ਦਾ ਵਿਆਹ ਚੰਡੀਗੜ੍ਹ ਹੋ ਗਿਆ। ਉਸ ਨੇ ਬਦਲੀ ਕਰਵਾ ਲਈ। ਉਸ ਸਕੂਲ ਵਿੱਚ ਹਿੰਦੀ ਅਧਿਆਪਕ ਦੀ ਪੋਸਟ ਖਾਲੀ ਹੋ ਗਈ। ਉੱਧਰ ਪੱਕੇ ਪੇਪਰ ਨੇੜੇ ਸੀ ਤੇ ਸਰਕਾਰ ਵੱਲੋਂ ਛੇਤੀ ਹੋਰ ਟੀਚਰ ਭੇਜਣ ਦੀ ਕੋਈ ਆਸ ਨਹੀਂ ਸੀ। ਇੱਕ ਦਿਨ ਰਾਮ ਲਾਲ ਹੈੱਡਮਾਸਟਰ ਨੇ ਪੰਜਾਬੀ ਵਾਲੇ ਗਿਆਨੀ ਤੇਜਾ ਸਿੰਘ ਨੂੰ ਕਿਹਾ, "ਤੇਜਾ ਸਿੰਘ ਜੀ, ਜੇ ਕੋਈ ਇਤਰਾਜ਼ ਨਾ ਹੋਵੇ ਤਾਂ ਪੰਜਾਬੀ ਦੇ ਨਾਲ-ਨਾਲ ਬੱਚਿਆਂ ਨੂੰ ਹਿੰਦੀ ਦੀ ਜਮਾਤ ਵੀ ਤੁਸੀਂ ਲੈ ਲਿਆ ਕਰੋ।" ਤੇਜਾ ਸਿੰਘ ਨੇ ਵੀ ਸੱਤ ਬਚਨ ਕਰਕੇ। ਪਰ ਉਹ ਕਿੱਥੇ ਤੇਜਾ ਸਿਉਂ ਤੇ ਕਿੱਥੇ ਹਿੰਦੀ! ਉੱਤਰ-ਦੱਖਣ ਵੀ ਸ਼ਾਇਦ ਕਿਤੇ ਰਲ ਜਾਣ, ਪਰ ਤੇਜਾ ਸਿੰਘ ਤੇ ਹਿੰਦੀ ਦਾ ਕੋਈ ਸੁਮੇਲ ਹੀ ਨਹੀਂ ਸੀ। ਉਸ ਨੇ ਹਿੰਦੀ ਫ਼ਿਲਮਾਂ ਦੇ ਡਾਇਲਾਗ ਬੋਲ-ਬਾਲ ਕੇ ਟਾਈਮ ਪਾਸ ਕਰਨਾ ਸ਼ੁਰੂ ਕਰ ਦਿੱਤਾ। ਮਾੜੀ ਕਿਸਮਤ ਨੂੰ ਇੱਕ ਦਿਨ ਇੱਕ ਬੱਚਾ ਸ਼ਿੰਗਾਰਾ ਹਿੰਦੀ ਵਾਲੀ ਕਿਤਾਬ ਉਲਟੀ-ਪੁਲਟੀ ਜਾਵੇ ਤੇ ਉਸ ਨੇ ਕਿਤਾਬ ਵਿੱਚ ਦੇਖਿਆ ਇੱਕ ਸ਼ਬਦ 'ਕ੍ਰਾਂਤੀ'। ਮਗਰਲੇ ਅੱਖਰ ਦੀ ਤਾਂ ਉਸਨੂੰ ਮਾੜੀ-ਮੋਟੀ ਸਮਝ ਲੱਗੀ, ਪਰ ਮੂਹਰਲਾ ਰੀ ਵਾਲਾ ਅੱਖਰ ਇਸਦੀ ਸਮਝ 'ਚ ਨਾ ਆਵੇ। ਉਹ ਵਿਚਾਰਾ ਕਿਤਾਬ ਚੁੱਕ ਕੇ ਤੇਜਾ ਸਿੰਘ ਮੂਹਰੇ ਜਾ ਖੜ੍ਹਿਆ। "ਮਾਸਟਰ ਜੀ, ਆਹ ਕੀ ਹੁੰਦਾ ਜੀ?" ਵਿੰਗ ਵਲੇਵੇਂ ਜਿਹੇ ਆਲੇ ਅੱਖਰ ਨੂੰ ਵੇਖ ਕੇ ਜਿਵੇਂ ਤੇਜਾ ਸਿੰਘ ਭੰਬਿੱਤਰ ਗਿਆ। ਨਾ ਤੇਜਾ ਸਿੰਘ ਨੂੰ ਪਤਾ ਲੱਗੇ ਵੀ ਇਹ ਉਤਾਂਹ ਨੂੰ ਸਿੱਧਾ ਹੈ ਕਿ ਹੇਠਾਂ ਨੂੰ। ਉੱਧਰ ਸ਼ਿੰਗਾਰਾ ਬੋਤੇ ਵਾਂਗੂੰ ਸਿੱਧਾ ਤੇਜਾ ਸਿੰਘ ਦੀਆਂ ਅੱਖਾਂ 'ਚ ਝਾਕੇ ਵੀ ਜਵਾਬ ਦੇ ਕੇ ਵਾਪਸ ਜਾਊਂ। ਤੇਜਾ ਸਿੰਘ ਨੇ ਮਿੰਟ ਕੁ ਤਾਂ ਸੋਚਿਆ, ਜਦੋਂ ਨਾ ਹੀ ਪਤਾ ਲੱਗਾ ਤਾਂ ਗੱਲ ਸੁੱਝੀ ਕੀ, ਉਸ ਨੇ ਸ਼ਿੰਗਾਰਾ ਸਿੱਟ ਲਿਆ, "ਦੇ ਜਿੱਥੇ ਪੈਂਦੀ ਹੈ ਪੈਣ ਦੇ। ਸੂਰ ਦਿਆ ਪੁੱਤਾ, ਪੇਪਰਾਂ 'ਚ ਰਹਿ ਗਏ ਮਸਾਂ 30 ਦਿਨ ਤੇ ਅਜੇ ਤੈਨੂੰ ਇਹ ਨਹੀਂ ਪਤਾ ਲੱਗਾ ਕਿ ਕੀ ਹੈ। ਦੇ ਜੁੱਤੀ 'ਤੇ ਜੁੱਤੀ।" ਉਸ ਤੋਂ ਬਾਅਦ ਤੇਜਾ ਸਿੰਘ ਨੇ ਕਾਫ਼ੀ ਸਾਰੀ ਜਮਾਤ ਦੇ ਹੁਸ਼ਿਆਰ ਬੱਚਿਆਂ ਨੂੰ ਉਸ ਨੇ ਮੂਹਰੇ ਲਾ ਲਿਆ। ਹੁਣ ਜੇ ਕਿਸੇ ਬੱਚੇ ਨੂੰ ਪੜ੍ਹਿਆ ਹੋਵੇ ਤਾਂ ਪਤਾ ਹੋਵੇ। ਸਾਰੇ ਬੱਚੇ ਵਾਰੋ-ਵਾਰੀ ਸਿਰ ਫੇਰ ਕੇ ਤੇਜਾ ਸਿੰਘ ਨੇ ਇੱਕ-ਇੱਕ ਕਰਕੇ ਸਾਰੇ ਕੁੱਟੇ ਤੇ ਸਾਰੀਆਂ ਕੁੜੀਆਂ ਦੇ ਹੱਥ ਖੜ੍ਹੇ ਕਰਵਾਏ। ਬੱਚਿਆਂ ਦਾ ਛੁਟਕਾਰਾ ਪੀਰੀਅਡ ਖ਼ਤਮ ਹੋਣ 'ਤੇ ਹੋਇਆ, ਪਰ ਜਾਂਦਾ-ਜਾਂਦਾ ਤੇਜਾ ਸਿੰਘ, "ਓਏ ਕਮੂਤੋ, ਥੋਨੂੰ ਰੋਜ਼ ਪਿੱਟਦਾਂ, ਪੜ੍ਹ ਲਿਆ ਕਰੋ। ਘਰੋਂ ਪੜ੍ਹ ਕੇ ਆਇਆ ਕਰੋ। ਜੇ ਪੁੱਤ ਸਵੇਰੇ ਕਿਸੇ ਨੂੰ ਨਾ ਪਤਾ ਹੋਇਆ ਤਾਂ ਵੀ ਇਹ ਕੀ ਹੈ, ਬੱਸ ਘਰੋਂ ਹੀ ਸਾਂਭ ਲੈ ਕੇ ਆਇਓ।" ਘਰੇ ਜਾ ਕੇ ਤੇਜਾ ਸਿੰਘ ਇਹੀ ਪ੍ਰੋਜੈਕਟ ਕਰੀ ਗਿਆ ਸਾਰੀ ਰਾਤ ਹੀ, ਕੱਲ੍ਹ ਨੂੰ ਇਹ ਇੱਲ ਕਬੂਤਰ ਜਾਂ ਬੌਣੇ ਕਿਵੇਂ ਆ। ਅਗਲੇ ਦਿਨ ਸਵੇਰੇ ਹੀ ਤੇਜਾ ਸਿੰਘ ਨੇ ਬਲੈਕ ਬੋਰਡ 'ਤੇ ਔਖੇ-ਸੌਖੇ ਹੋ ਕੇ ਹਿੰਦੀ ਆਲੀ ਰੀ ਵਾਹ ਲਈ ਤਾਂ ਫੜ ਕੇ ਡੰਡਾ ਹੱਥ 'ਚ ਸਾਰੇ ਬੱਚਿਆਂ ਨੂੰ ਫੇਰ ਪੁੱਛਣ ਲੱਗ ਪਿਆ ਵੀ ਇਹ ਕੀ ਆ? ਮਗਰਲੇ ਦਿਨ ਵੀ ਕੁੱਟ ਤੋਂ ਡਰਦੇ ਬਹੁਤੇ ਬੱਚੇ ਘਰੋਂ ਕਿਸੇ ਨਾ ਕਿਸੇ ਤੋਂ ਸਿੱਖ ਕੇ ਆਏ ਸੀ ਕਿ ਇਹ ਰੀ ਹੁੰਦੀ ਹੈ। ਜਦੋਂ 10-12 ਜਵਾਕਾਂ ਤੋਂ ਪੱਕਾ ਯਕੀਨ ਹੋ ਗਿਆ ਵੀ ਇਹ ਅੱਖਰ ਨੂੰ ਰੀ ਕਹਿੰਦੇ ਹਨ ਤਾਂ ਤੇਜਾ ਸਿੰਘ ਨੇ ਸ਼ਿੰਗਾਰਾ ਫੇਰ ਸਿੱਟ ਲਿਆ, "ਲੱਗ ਗਿਆ ਪਤਾ ਸੂਰ ਦਿਆ ਪੁੱਤਾ, ਇਹ ਰੀ ਕਹਿੰਦੇ ਨੇ, ਰੀ।" ਨਾਲ ਹੀ ਮਾਸਟਰ ਜੀ ਨੇ ਸ਼ਿੰਗਾਰੇ ਨੂੰ ਕਾਪੀ 'ਤੇ 100 ਵਾਰੀ ਰੀ ਲਿਖਣ ਲਈ ਕਹਿ ਦਿੱਤਾ। ਔਖਾ-ਸੌਖਾ ਹੁੰਦੇ ਸ਼ਿੰਗਾਰੇ ਸਿੰਘ ਨੇ ਅਜੇ ਦੋ-ਤਿੰਨ ਰੀਆਂ ਜਿਹੀਆਂ ਵਾਹੀਆਂ ਸੀ ਕਿ ਅਗਲੇ ਪੀਰੀਅਡ ਦੀ ਘੰਟੀ ਵੱਜੀ, ਤਾਂ ਜਾ ਕੇ ਜਵਾਕਾਂ ਦਾ ਖਹਿੜਾ ਛੁੱਟਿਆ। ਇਹ ਮੇਰੀ ਵੀਡੀਓ ਚੰਗੀ ਲੱਗੀ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।